ਗੁਰਬਾਣੀ 'ਚ ਲਿਖਿਆ ਮਹਾਰਾਜ ਨੇ, ਬਿਖੈ ਬਾਚ ਹਰ ਰਾਚ ਸਮਝ ਮਨ ਬਉਰਾ ਰੇ, ਬਿਖੈ ਵਿਸ਼ੇ ਵਿਕਾਰ ਜ਼ਹਿਰ। ਹੇ ਮੂਰਖ ਮਨ, ਅਕਲ ਕਰ, ਵਿਸ਼ਿਆਂ ਤੋਂ ਬਚਿਆ ਰਹੋ ਤੇ ਪ੍ਰਭੂ ਵਿੱਚ ਜੁੜਿਆ ਕਰ। ਨਿਰਭੈ ਹੋਏ ਨਾ ਹਰ ਭਜੇ ਮਨ ਬਉਰਾ ਰੇ, ਗਇਓ ਨਾ ਰਾਮ ਜਹਾਜ। ਰਹਾਉ। ਇਹ ਰਹਾਉ ਦਾ ਬੰਦ ਹੈ। ਹੁਣ ਇਹਦੇ ਅੰਦਰ ਗੱਲ ਕੀਤੀ ਨਿਰਭੈ, ਨਿਡਰ। ਆਮ ਤੌਰ ਤੇ ਮਨੁੱਖ ਨੂੰ ਰੋਜੀ ਦਾ ਸਹਿਮ ਲੱਗਾ ਰਹਿੰਦਾ ਹੈ, ਲਾਲਚ ਵਿੱਚ ਫਸਦਾ ਹੈ। ਜੋ ਰੋਜੀ ਪਹਿਲਾਂ ਨਿਰਵਾਹ ਦੀ ਖਾਤਰ ਕਮਾਉਂਦਾ ਹੈ, ਉਸ ਨੂੰ ਸਹਿਜੇ ਸਹਿਜੇ ਜ਼ਿੰਦਗੀ ਦਾ ਆਸਰਾ ਸਮਝ ਬੈਠਦਾ ਹੈ ਤੇ ਇਸ ਤਰ੍ਹਾਂ ਇਹ ਸਹਿਮ ਬਣ ਜਾਂਦਾ ਹੈ ਕਿ ਮਤਾਂ ਕਿਤੇ ਇਹ ਮਾਇਆ ਗੁਆਚ ਨਾ ਜਾਏ, ਨੁਕਸਾਨ ਨਾ ਹੋ ਜਾਏ। ਬਸ ਦਾ ਅਰਥ ਹੁੰਦਾ ਹੈ ਸਾਰੀ ਉਮਰ ਇਸ ਸਹਿਮ ਵਿੱਚ ਹੀ ਲੰਘਦੀ ਹੈ। ਹੁਣ ਕਬੀਰ ਜੀ ਆਖਦੇ ਨੇ, ਵੇਖੋ ਤੂੰ ਸਹਿਮ ਛੱਡ ਦੇ, ਕਿਉਂ ਪਰਮਾਤਮਾ ਨੂੰ ਨਹੀਂ ਸਿਮਰਦਾ ਤੇ ਕਿਉਂ ਪ੍ਰਭੂ ਦਾ ਆਸਰਾ ਨਹੀਂ ਲੈਂਦਾ? ਉਸ ਵਾਹਿਗੁਰੂ ਦਾ ਆਸਰਾ ਲੈ, ਉਹਦੇ ਆਸਰੇ ਵਿੱਚ ਤਾਕਤ ਹੈ, ਉਹਦੇ ਆਸਰੇ 'ਚ ਸੁੱਖ ਸ਼ਾਂਤੀ ਆਨੰਦ ਹੈ, ਉਹਦੇ ਆਸਰੇ 'ਚ ਚੜ੍ਹਦੀ ਕਲਾ, ਉਹਦੇ ਆਸਰੇ 'ਚ ਬਖਸ਼ਿਸ਼ ਹੈ। ਇਸੇ ਲਈ ਤੇ ਆਖਦੇ ਹਾਂ, ਜੋ ਬਰ ਚਾਹੋ ਸੋ ਤੁਮ ਤੇ ਪਾਉ। ਜੋ ਚਾਹੀਦਾ ਤੇਰੇ ਤੋਂ ਚਾਹੀਦਾ, ਤੂੰ ਹੀ ਦੇਣ ਵਾਲਾ ਦਾਤਾ ਤੂੰ ਹੈ। ਤੇਰੀ ਹੀ ਦਾਤ ਲੈ ਕੇ ਵਰਤ ਰਹੇ ਹਾਂ, ਛਕ ਰਹੇ ਹਾਂ, ਹੰਢਾ ਰਹੇ ਹਾਂ। ਜਦੋਂ ਦੇਣ ਵਾਲਾ ਵਾਹਿਗੁਰੂ ਹੈ, ਫਿਰ ਅਸੀਂ ਹੋਰਾਂ ਤੇ ਆਸ ਕਿਉਂ ਰੱਖੀਏ?